ਆਹ ਚੋਰ ਤਾਂ ਬਾਹਲੇ ਹੀ ਸ਼ਾਤਰ ਨਿਕਲੇ, ਪਤੰਦਰ ਸ਼ੋਅਰੂਮ 'ਚ ਹੀ ਗੇਮ ਪਾ ਗਏ। ਬਣਾਇਆ ਏਦਾਂ ਦਾ ਰਾਹ, ਅੰਦਰ ਹੋ ਗਏ ਦਾਖਲ, ਫਿਰ ਕਾਂਡ ਕਰ ਹੋ ਗਏ ਫਰਾਰ। ਲੈ ਗਏ ਈ ਰਿਕਸ਼ਾ ਸ਼ੋਅਰੂਮ 'ਚੋਂ ਸਮਾਨ ਉਡਾ ਕੇ। ਪਤੰਦਰਾਂ ਨੇ ਪਹਿਲਾਂ ਦੋ ਤਿੰਨ ਘੰਟੇ ਲਾ ਕੇ ਕੰਧ ਤੋੜੀ, ਫਿਰ ਅੰਦਰ ਵੜੇ ਤੇ ਕਾਂਡ ਕਰ ਰਫੂ ਚੱਕਰ ਹੋ ਗਏ। ਚੋਰੀ ਦੀ ਇਹ ਵਾਰਦਾਤ ਲੁਧਿਆਣਾ ਚੰਡੀਗੜ੍ਹ ਰੋਡ ਤੇ ਸਥਿਤ ਈ ਰਿਕਸ਼ਾ ਸ਼ੋਅਰੂਮ 'ਚ ਹੋਈ ਹੈ, ਜਿੱਥੇ ਚੋਰਾਂ ਨੇ ਪਹਿਲਾਂ ਨੌਂ ਨੌਂ ਇੰਚ ਦੀਆਂ ਦੋ ਕੰਧਾਂ ਤੋੜੀਆਂ ਅਤੇ ਅੰਦਰ ਦਾਖਲ ਹੋਣ ਦਾ ਰਾਹ ਬਣਾਇਆ, ਫਿਰ ਸ਼ੋਅਰੂਮ ਦੇ ਅੰਦਰ ਇਹ ਦਾਖਲ ਹੋ ਗਏ। ਇਸ ਮਘੋਰੇ ਥਾਣੀ ਦਾਖਲ ਹੋਏ, ਵੜੇ, ਪਹਿਲਾਂ ਇਸ ਨੂੰ ਤੋੜਿਆ ਤਾਂ ਜਿਸ ਤੋਂ ਬਾਅਦ ਇਹ ਅੰਦਰ ਸ਼ੋਅਰੂਮ 'ਚ ਦਾਖਲ ਹੋ ਗਏ ਤੇ ਅੰਦਰੋਂ ਸ਼ੋਅਰੂਮ ਦਿਓਂ ਸਾਰਾ ਸਮਾਨ ਚੁੱਕ ਚੁੱਕ ਕੇ ਫਰਾਰ ਹੋ ਗਏ। ਫਿਲਹਾਲ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਚੋਰ ਜਲਦ ਉਹਨਾਂ ਦੀ ਗ੍ਰਿਫਤ 'ਚ ਹੋਣਗੇ।
ਇਹ ਸਰ, ਮੈਂ ਸਵੇਰੇ ਜਦੋਂ ਦੁਕਾਨ ਖੋਲ੍ਹੀ, ਆਪਣਾ ਏਜੰਸੀ ਖੋਲ੍ਹੀ ਆ, ਉਸ ਤੋਂ ਬਾਅਦ ਜੀ ਖੋਲ੍ਹਣ ਤੋਂ ਬਾਅਦ ਜੀ ਮੈਂ ਦੇਖਿਆ, ਮੈਂ ਕਿਹਾ ਜੀ ਆਹ ਇੱਥੇ ਜੀ ਆਹ ਕੀ ਖੱਡਾ ਜਿਹਾ ਹੋਇਆ ਵਾ। ਮੈਂ ਦੇਖਿਆ ਜੀ, ਪਰਦਾ ਹਟਾ ਕੇ, ਮੈਂ ਕਿਹਾ ਜੀ ਇੱਥੇ ਤਾਂ ਜੀ ਚੋਰ ਆਏ ਸੀਗੇ। ਡਬਲ ਦੀਵਾਰ ਆ ਜੀ, ਡਬਲ ਦੀਵਾਰ ਤੋੜਨ ਤੋਂ ਬਾਅਦ ਜੀ ਅੰਦਰ ਸਾਡੀਆਂ ਗੱਡੀਆਂ ਖੜ੍ਹੀਆਂ ਨੇ ਜੀ, ਸਟੋਕ ਪਿਆ ਜੀ ਸਾਡਾ ਮਾਲ, ਉਹ ਜੀ ਅੰਦਰੋਂ ਬੈਟਰੀਆਂ ਕੱਢ ਕੇ ਗੱਡੀਆਂ 'ਚੋਂ ਲੈ ਕੇ ਗਏ ਨੇ। ਜਿਹੜਾ ਸਟੋਕ ਪਿਆ ਜੀ, ਉਹ ਵੀ ਲੈ ਕੇ ਗਏ ਨੇ।
ਕਿੰਨੀਆਂ ਬੈਟਰੀਆਂ ਲੈ ਗਏ?
ਪੰਜ ਬੈਟਰੀਆਂ ਸੈੱਟ ਲੈ ਗਏ ਜੀ, ਟੋਟਲ ਵੀਹ ਬੈਟਰੀਆਂ ਜੀ। ਇੱਕ ਗੱਡੀ 'ਚ ਇੱਕ ਸੈੱਟ ਚਾਰ ਬੈਟਰੀਆਂ ਹੁੰਦੀਆਂ ਨੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਹੋ ਗਿਆ ਜੀ ਡੇਢ ਤੋਂ ਦੋ ਲੱਖ ਦਾ ਨੁਕਸਾਨ ਹੋ ਗਿਆ ਜੀ।
ਅੱਛਾ।
ਚਾਰਜਰ ਵਗੈਰਾ ਸੀ ਵੀ, ਉਹ ਵੀ ਲੈ ਕੇ ਕੱਢ ਚੱਕ ਕੇ ਜੀ।
ਅੱਛਾ, ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ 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 ਕੀਤੀ ਸੀਗੀ ਜੀ।
ਪੁਲਿਸ ਆਈ ਸੀ?
ਮੈਂ ਜੀ ਜਦੋਂ ਚੈੱਕ ਕੀਤਾ ਜੀ, ਮੈਂ ਆਪਣੇ ਹੁਨਰ ਨੂੰ ਫੋਨ ਮਾਰਿਆ, ਮੇਰੇ ਹੁਨਰ ਨੇ ਜੀ ਪੁ- ਪੁਲਿਸ ਕ- ਪੁਲਿਸ ਨੂੰ ਫੋਨ ਆਇਆ ਜੀ, ਪੁਲਿਸ ਮ- ਮੌਕੇ 'ਤੇ ਆ ਗਈ ਜੀ ਦਸ ਪੰਦਰਾਂ ਮਿੰਟ 'ਚ।
ਇਹਨਾਂ ਦੇ ਇਲੈਕਟ੍ਰੀਸ਼ਨ ਈ ਰਿਕਸ਼ਾ ਦੀ ਦੁਕਾਨ ਆ ਇਲੈਕਟ੍ਰੋਨਿਕ ਦੀ, ਨਾਲ ਸਕੂਟਰੀਆਂ ਦੀ। ਰਾਤ ਨੂੰ ਕੋਈ ਖਾਲੀ ਪਲਾਟ ਆ ਨਾਲ ਬਲੈਂਸ ਸਕੂਟ ਦੇ, ਕੋਈ ਚੋਰ ਆਏ, ਉਹ ਪਾੜ ਪਾ ਕੇ ਕੰਧ ਚੋਂ ਤੇ ਬੈਟਰੀਆਂ ਲੈ ਗਏ ਕੱਢ ਕੇ। ਹਾਂਜੀ,
ਕਿੰਨੇ ਕੁ- ਕਿੰਨੇ ਕਿੰਨੇ ਕੁ ਬੈਟਰੀ ਲਾਈ ਕੱਢ ਕੇ?
ਵੀਹ ਲੈ ਗਏ ਬੈਟਰੀਆਂ ਕੱਢ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਸਰ?
ਹੁਣ ਇਹ ਤੇ ਇਹਨਾਂ ਨੂੰ ਪਤਾ ਹੋਣਾ ਵੀ ਬੈਟਰੀ ਇੱਕ ਕਿੰਨੇ ਕੁ ਦੀ ਆ, ਬੈਟਰੀਆਂ ਵੀਹ ਲੈ ਗਏ ਆ। ਹਾਂਜੀ, ਫਿਲਹਾਲ ਅਜੇ ਤਾਂ ਚੈੱਕ ਕਰਨੇ ਬਾਕੀ ਨੇ, ਬਾਕੀ ਦੇਖਦੇ ਆ ਕਰਕੇ ਚੈੱਕ।
ਕੋਈ ਸੀਸੀ ਕੈਮਰਾ ਲੱਗਿਆ ਹੋਇਆ ਜੀ? ਹਾਂਜੀ, ਪਤਾ ਲੱਗਿਆ ਕਿੰਨੇ ਕੁ ਜਾਣੇ ਆਉਣਗੇ?
ਹਾਂਜੀ, ਨਹੀਂ, ਇਹ ਨਹੀਂ ਪਤਾ ਲੱਗਿਆ ਜੀ ਕੋਈ।
ਚੋਰੀ ਦੀ ਵਾਰਦਾਤ ਕਿੰਨੇ ਵਜੇ ਰਾਤ ਕਿੰਨੇ ਵਜੇ ਘਟਨਾ ਹੋਈ ਹੈ?
ਇਹ ਕੋਈ ਪੱਕਾ ਵੀ ਨਹੀਂ ਪਤਾ ਜੀ, ਚੈੱਕ ਨਹੀਂ ਕੀਤਾ ਕੋਈ ਵੀ ਪੂਰਾ ਕੈਮਰਾ ਕੁਮਰਾ ਤੇ ਕਿੰਨੇ ਵਜੇ ਆਏ, ਕਿੰਨੇ ਵਜੇ ਨਹੀਂ, ਉਹ ਬਾਕੀ ਅਜੇ ਬਾਅਦ ਚ ਦੇਖ।